ਹਾਂਜੀ ਦੋਸਤੋ, ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਜੈਸਮੀਨ ਨਾਮ ਦੀ ਕੁੜੀ ਦਾ ਜਗਰੂਪ ਸਿੰਘ ਦੇ ਨਾਲ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਇਹ ਕੈਨੇਡਾ ਚਲੀ ਗਈ। ਤਾਂ ਇਸਨੇ ਆਪਣੀ ਮਾਂ ਅਤੇ ਆਪਣੇ ਭਰਾ ਨੂੰ ਤਾਂ ਕੈਨੇਡਾ ਬੁਲਾ ਲਿਆ, ਪਰ ਜਗਰੂਪ ਸਿੰਘ ਨੂੰ ਜੈਸਮੀਨ ਨੇ ਕੈਨੇਡਾ ਨਹੀਂ ਬੁਲਾਇਆ। ਤਾਂ ਉਹਨਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਰਾਏਕੋਟ ਸਦਰ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰਾਇਆ ਸੀ, ਜਿਹਦੇ ਕਰਕੇ ਨੌਂ ਸਾਲਾਂ ਬਾਅਦ ਜਦੋਂ ਜੈਸਮੀਨ ਆਪਣੀ ਭੈਣ ਦੇ ਵਿਆਹ ਤੇ ਪੰਜਾਬ ਆਉਂਦੀ ਹੈ ਤਾਂ ਦਿੱਲੀ ਏਅਰਪੋਰਟ ਵਾਲਿਆਂ ਨੇ ਪੁਲਿਸ ਨੂੰ ਬੁਲਾ ਕੇ ਉਸ ਨੂੰ ਗ੍ਰਿਫਤਾਰ ਕਰਵਾ ਦਿੱਤਾ। ਪੁਰਾਣੇ ਸਮੇਂ ਦੇ ਵਾਂਗ ਜ਼ਬਾਨਾਂ ਦੇ ਸੌਦੇ ਨਹੀਂ ਰਹੇ, ਹੁਣ ਤਾਂ ਲੋਕ ਲਿਖ ਲਿਖਾ ਕਰਕੇ ਵੀ ਮੁੱਕਰ ਜਾਂਦੇ ਨੇ। ਵਿਦੇਸ਼ ਜਾਣ ਦੀਆਂ ਘਟਨਾਵਾਂ ਅਕਸਰ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤੇ ਦੋਸਤੋ, ਪੰਜਾਬ ਦੀਆਂ ਕੁੜੀਆਂ ਨਹੀਂ ਬਲਕਿ ਪੰਜਾਬ ਤੋਂ ਬਾਹਰਲੀ ਸਟੇਟ ਦੀਆਂ ਕੁੜੀਆਂ ਵੀ ਭੋਲੇ ਭਾਲੇ ਮੁੰਡਿਆਂ ਦੇ ਨਾਲ ਠੱਗੀ ਮਾਰ ਕੇ ਜਦੋਂ ਕੈਨੇਡਾ, ਆਸਟ੍ਰੇਲੀਆ ਵਰਗੇ ਮੁਲਕਾਂ ਦੇ ਵਿੱਚ ਵੈਲ ਸੈਟਲਡ ਹੋ ਜਾਂਦੀਆਂ ਨੇ ਤਾਂ ਉਹਨਾਂ ਨੂੰ ਫੋਨ ਤੱਕ ਵੀ ਨਹੀਂ ਕਰਦੀਆਂ ਤੇ ਨੰਬਰ ਬਲੌਕ ਲਿਸਟ ਦੇ ਵਿੱਚ ਪਾ ਦਿੰਦੀਆਂ ਨੇ। ਤਾਂ ਜੋ ਪੰਜਾਬ ਦੇ ਵਿੱਚ ਮੁੰਡਿਆਂ ਨੇ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਰੁਪਏ ਲਾਏ ਹੁੰਦੇ ਨੇ ਤਾਂ ਉਹਨਾਂ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪੈਂਦੀ ਹੈ, ਕਿਉਂਕਿ ਹੋਰ ਕੋਈ ਚਾਰਾ ਨਹੀਂ ਬਚਦਾ। ਆਪਣੀਆਂ ਪੈਲੀਆਂ ਵੇਚ ਕੇ ਉਹ ਆਪਣੀਆਂ ਪਤਨੀਆਂ ਨੂੰ ਵਿਦੇਸ਼ ਭੇਜਦੇ ਨੇ। ਬਥੇਰੇ ਸੁਪਨੇ ਹੁੰਦੇ ਨੇ ਕਿ ਵਿਦੇਸ਼ ਜਾ ਕੇ ਉਹ ਵੀ ਵੈਲ ਸੈਟਲਡ ਹੋਣਗੇ। ਹਾਂਜੀ ਦੋਸਤੋ, ਗੱਲ ਕਰਦੇ ਹਾਂ ਇਸ ਜੈਸਮੀਨ ਨਾਮ ਦੀ ਕੁੜੀ ਦੀ, ਜਿਸ ਦਾ ਆਈਲੈਟਸ ਕੀਤਾ ਹੁੰਦਾ ਹੈ ਤੇ ਭੋਲੇ ਭਾਲੇ ਪਰਿਵਾਰ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਸਹੁਰੇ ਪਰਿਵਾਰ ਤੋਂ ਅਠਾਈ ਲੱਖ ਰੁਪਈਆ ਲਵਾ ਕੇ ਕੈਨੇਡਾ ਚਲੀ ਜਾਂਦੀ ਹੈ। ਕੈਨੇਡਾ ਜਾ ਕੇ ਕੁਝ ਚਿਰ ਮੁੰਡੇ ਦੇ ਨਾਲ ਗੱਲਬਾਤ ਕਰਦੀ ਹੈ, ਪਰ ਜਦੋਂ ਇਸ ਕੁੜੀ ਦੀ ਮਾਂ ਦਾ ਵੀਜ਼ਾ ਲੱਗ ਜਾਂਦਾ ਹੈ ਤਾਂ ਇਹ ਸਾਰੇ ਪਾਸਿਓਂ ਉਸ ਮੁੰਡੇ ਨੂੰ ਬਲੌਕ ਕਰ ਦਿੰਦੀ ਹੈ ਤੇ ਉਸ ਦੇ ਨਾਲ ਗੱਲ ਤੱਕ ਨਹੀਂ ਕਰਦੀ ਤੇ ਉਸ ਨੂੰ ਕੈਨੇਡਾ ਵੀ ਨਹੀਂ ਬੁਲਾਉਂਦੀ। ਤੇ ਦੋਸਤੋ, ਨੌਂ ਸਾਲਾਂ ਬਾਅਦ ਜਦੋਂ ਇਹ ਕੁੜੀ ਪੀਆਰ ਹੋ ਕੇ ਇੰਡੀਆ ਦਿੱਲੀ ਏਅਰਪੋਰਟ ਤੇ ਉਤਰਦੀ ਹੈ ਤਾਂ ਮੁੰਡੇ ਵਾਲਿਆਂ ਨੇ ਪਹਿਲਾਂ ਹੀ ਪੁਲਿਸ ਨੂੰ ਕੰਪਲੇਨ ਕੀਤੀ ਹੁੰਦੀ ਹੈ। ਤਾਂ ਦਿੱਲੀ ਏਅਰਪੋਰਟ ਤੇ ਉਤਰਦਿਆਂ ਸਾਰ ਹੀ ਇਸ ਕੁੜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਦੋਸਤੋ, ਦਿੱਲੀ ਏਅਰਪੋਰਟ ਤੇ ਕੈਮਰਿਆਂ ਨੂੰ ਵੇਖ ਕੇ ਸੋਸ਼ਲ ਮੀਡੀਆ ਤੇ ਕਿਤੇ ਮੇਰੀ ਖਬਰ ਨਾ ਲੱਗ ਜਾਵੇ, ਤਾਂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਲਿਓ, ਇਹ ਕੁੜੀ ਮੂੰਹ ਲੁਕਾਉਂਦੀ ਫਿਰਦੀ ਹੈ, ਬ੍ਰਾਂਡਡ ਕੱਪੜੇ ਪਾਏ ਹੁੰਦੇ ਨੇ ਤੇ ਅਠਾਈ ਲੱਖ ਰੁਪਈਆ ਸਹੁਰਿਆਂ ਦਾ ਲਵਾ ਕੇ ਆਪਣੇ ਪਤੀ ਨੂੰ ਇਹ ਵਿਦੇਸ਼ ਨਹੀਂ ਸੱਦਦੀ। ਤੇ ਉਹ ਮੁੰਡਾ ਵਿਚਾਰਾ ਜਿਸਨੇ ਅਠਾਈ ਲੱਖ ਰੁਪਈਆ ਲਾਇਆ ਹੁੰਦਾ ਹੈ, ਉਹ ਕਿਸੇ ਦੇ ਟੈਕਸੀ ਚਲਾਉਂਦਾ ਹੈ, ਦਸ ਹਜ਼ਾਰ ਰੁਪਈਏ ਤੇ ਕਿਸੇ ਦੀ ਗੱਡੀ ਉਹ ਪੰਜਾਬ ਦੇ ਵਿੱਚ ਚਲਾਉਂਦਾ ਹੈ। ਤੇ ਦੋਸਤੋ, ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਇਹੀ ਕਹਿੰਦੇ ਆ ਕਿ ਇਹੋ ਜਿਹੇ ਠੱਗੀਆਂ ਠੋਰੀਆਂ ਤੋਂ ਤੁਸੀਂ ਵੀ ਬਚੋ। ਬਾਕੀ ਦੋਸਤੋ, ਹੁਣ ਉਸ ਮੁੰਡੇ ਨੂੰ ਇਨਸਾਫ ਮਿਲੂਗਾ ਜਾਂ ਨਹੀਂ ਮਿਲੂਗਾ, ਇਹ ਤੁਹਾਨੂੰ ਜਿਵੇਂ ਹੀ ਸਾਨੂੰ ਕੋਈ ਰਿਪੋਰਟ ਨਿਕਲ ਕੇ ਸਾਹਮਣੇ ਆਊਗੀ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਹੁਣ ਇਹ ਕੁੜੀ ਕੈਨੇਡਾ ਦੇ ਵਿੱਚੋਂ ਆ ਕੇ ਜਦੋਂ ਦਿੱਲੀ ਏਅਰਪੋਰਟ ਤੇ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ, ਬ੍ਰਾਂਡਡ ਕੱਪੜੇ ਪਾਏ ਹੋਏ ਨੇ ਤੇ ਆਪਣਾ ਮੂੰਹ ਲੁਕਾਉਂਦੀ ਫਿਰਦੀ ਹੈ। ਜੇ ਪਹਿਲਾਂ ਹੀ ਭੋਰਾ ਸ਼ਰਮ ਹੁੰਦੀ ਤਾਂ ਉਸ ਮੁੰਡੇ ਨੂੰ ਕੈਨੇਡਾ ਬੁਲਾ ਲੈਂਦੀ। ਦੋਸਤੋ, ਇਹੋ ਜਿਹੀਆਂ ਬਹੁਤ ਹੀ ਘਟਨਾਵਾਂ ਪੰਜਾਬ ਨਹੀਂ, ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਹੁੰਦੀਆਂ ਨੇ, ਤਾਂ ਤੁਹਾਨੂੰ ਇਹਨਾਂ ਘਟਨਾਵਾਂ ਤੋਂ ਬਚਣਾ ਚਾਹੀਦਾ ਹੈ। ਤੇ ਕੁੜੀਆਂ ਨੂੰ ਵੀ ਜੋ ਨੋਹਾਂ ਬਣਦੀਆਂ ਨੇ, ਥੋੜ੍ਹੀ ਬਹੁਤੀ ਸ਼ਰਮ ਹੋਣੀ ਚਾਹੀਦੀ ਹੈ, ਸੋਚਣਾ ਚਾਹੀਦਾ ਕਿ ਥੱਬਾ ਥੱਬਾ ਨੋਟਾਂ ਦਾ ਲਗਾ ਕੇ ਜੋ ਤੁਹਾਨੂੰ ਵਿਦੇਸ਼ਾਂ ਦੇ ਵਿੱਚ ਵੈਲ ਸੈਟਲਡ ਕਰਦੇ ਨੇ, ਤੇ ਤੁਹਾਨੂੰ ਵੀ ਉਹਨਾਂ ਮੁੰਡਿਆਂ ਦੇ ਬਾਰੇ ਸੋਚਣਾ ਚਾਹੀਦਾ। ਪਹਿਲਾਂ ਵੀ ਇੱਕ ਲਵਪ੍ਰੀਤ ਨਾਮ ਦੀ ਕੁੜੀ ਨੇ ਇੱਕ ਮੁੰਡੇ ਨੂੰ, ਲਾਡੀ ਨਾਮ ਦੇ ਮੁੰਡੇ ਨੂੰ ਇੰਡੀਆ ਦੇ ਵਿੱਚ ਮਰਵਾਤਾ ਸੀ, ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਇਹੋ ਜਿਹੀਆਂ ਹੋਰ ਵੀ ਕਈ ਘਟਨਾਵਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ। ਬਾਕੀ ਤੁਹਾਨੂੰ ਇਸ ਖਬਰ ਤੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ, ਜੋ ਮੁੰਡੇ ਜਾਂ ਕੁੜੀਆਂ ਇੱਕ ਦੂਜੇ ਨਾਲ ਇੱਦਾਂ ਕਰਦੇ ਨੇ, ਤਾਂ ਇੱਦਾਂ ਪਲੀਜ਼ ਨਾ ਕਰਿਆ ਕਰੋ ਤੇ ਕਿਸੇ ਦਾ ਘਰ ਨਾ ਬਰਬਾਦ ਕਰਿਆ ਕਰੋ। ਤੇ ਬਾਕੀ ਦੋਸਤੋ, ਜੋ ਵੀਰ ਅਤੇ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖ ਸਕੋ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ। ਧੰਨਵਾਦ।